ਔਖੇ ਹੁੰਦੇ ਫਿਰਦੇ ਆ, ਦੁਖੀ ਹੁੰਦੇ ਫਿਰਦੇ ਆ, ਪਾਲਾ ਠੰਡਾ 'ਚ ਬੁੱਢਾ ਸਰੀਰ ਹੈ, ਥੱਕ ਜਾਂਦੇ ਆ। ਸਾਨੂੰ ਸਾਰੇ ਪਰਿਵਾਰ ਨੇ ਜਾਂ ਪਿੰਡ ਦੇ ਲੋਕਾਂ ਨੇ ਸਾਨੂੰ ਭ੍ਰਿਸ਼ਟਤਾ ਆਹੀ ਬਿਆਨ ਸੀ ਬੱਚਿਆਂ ਦਾ, ਆਹੀ ਬਿਆਨ ਸੀ। ਤੇ ਮੈਂ ਉਹਨੂੰ ਰੱਖ ਲਿਆ ਵੀ ਕੀ ਕਰ ਰਹੇ ਤੁਸੀਂ, ਆਂਹਦੇ ਮਾਫ ਕਰ ਦਿਓਗੀ। ਮਾਫੀ 5 ਸਾਲ ਦੀ ਤਾਂ ਉਹਨੇ ਮਾਫੀ ਮੰਗੀ ਨਹੀਂ, ਮੈਨੂੰ ਖਰਾਬ ਕਰਿਆ, ਕੋਰਟ ਕਚਹਿਰੀਆਂ ਵਿਖਾ ਤੇ, ਦਿੱਲੀ ਚੰਡੀਗੜ੍ਹ ਵਿਖਾ ਤੇ, ਹਜੇ ਮਾਫੀ ਹੁਣ ਮੰਗਦੀ ਅੱਜ। ਉਹ ਤਾਂ ਧਨਾਂ ਵਾਲੀ ਬੁੜੀ, ਬਹੁਤ ਹੰਕਾਰੀ ਬੁੜੀ ਹੈ।
ਅੱਛਾ ਬੇਬੇ, ਮਾਫ ਤਾਂ ਨਹੀਂ ਕਰਦੀ ਫਿਰ ਹੁਣ?
ਨਾ।
ਹੈਂ ਜੀ?
ਨਹੀਂ ਮਾਫ਼।
ਬੇਬੇ ਜੀ, ਅੱਜ ਕੋਰਟ 'ਚ ਬਿਆਨ ਬੇਬੇ ਜੀ, ਅੱਜ ਕੋਰਟ 'ਚ ਬਿਆਨ
ਮੇਰੇ ਮੱਥੇ ਨਹੀਂ ਲੱਗੀ। ਬਿਆਨ ਦੇਤੇ, ਦਰਜ ਹੋ ਗਏ, ਜਿੱਦੇ ਉਹ ਫੇਰ ਪੇਸ਼ ਹੋਊਗੀ ਜਾਂ ਜੱਜ ਸਾਹਿਬ ਕਰਨਗੇ ਬੱਚਾ, ਮੈਂ ਕੀ ਕਰ ਸਕਦੀ ਉਹਦੇ? ਉਹ ਤਾਂ ਜੱਜ ਦੇ ਸਹਾਰੇ ਜਾਂ ਰੱਬ ਦੇ ਸਹਾਰੇ, ਪਰਮਾਤਮਾ ਗੁਰੂ ਨਾਨਕ ਦੇ।
ਮਾਫੀ ਮੰਗਦੇ ਸੀ, ਫਿਰ ਕਰੋਗੇ ਮਾਫ?
ਨਹੀਂ ਜੀ ਨਹੀਂ, ਮਾਫੀ ਵਾਲੀ ਗੱਲ ਤਾਂ ਕਹੀ।
ਮੈਂ ਇੱਕੋ ਹੀ ਗੱਲ ਆ ਸਾਰਿਆਂ ਨੂੰ ਆਖਿਆ, ਮਾਫੀ ਨਹੀਂ ਕਰਾਂਗੇ।
ਅੱਛਾ ਜੀ।
ਸਾਨੂੰ ਤਪਾਇਆ ਤੇ ਜੇ ਉਹ ਤਪਦੀ ਜ਼ਰੂਰੀ।
ਤੁਹਾਡਾ ਪਰਿਵਾਰ ਵੀ ਟੁੱਟ ਗਿਆ ਨਾ ਜੀ, ਐਡੀ ਵੱਡੀ।
ਟੁੱਟਣਾ ਹੀ ਸੀ ਫਿਰ, ਰੱਖ ਲੈ ਇਹੋ ਜਿਹੀਆਂ ਗੱਲਾਂ ਕਰਕੇ। ਸਾਨੂੰ ਤਾਂ ਭ੍ਰਿਸ਼ਟਤਾ ਵੀ ਤੁਸੀਂ 100-100 ਰੁਪਏ ਪਿੱਛੇ ਦਿਹਾੜੀਆਂ ਕਰਦੇ
ਸਾਡੇ ਰਿਸ਼ਤੇਦਾਰਾਂ ਨੂੰ
ਤੁਹਾਨੂੰ ਵਿਸ਼ਵਾਸ ਹੈ?
ਚਿੱਟੀ ਜਵਾਨੀਆਂ ਭਾਈਆਂ ਵਾਲੀ ਮੈਂ ਤੇ ਮੇਰੇ ਝੱਟ 'ਚ ਖੇਹ ਪਾਤੀ ਐਡੀ ਬੋਰ ਦੀ ਬੁੜੀ ਨਿਆਣੀ ਸੀ।